Sarbjit sangrurvi ਦੀ ਰਚਨਾ। ਛੱਡ ਇਸ਼ਕੇ ਦਾ ਰੋਣਾ ਜੇ ਲੋਕ ਪੱਖੀ ਗੱਲ ਕਰਦਾ, ਲੋਕ ਪੱਖੀ ਗੱਲ ਕਰਦਾ। ਛੱਡ ਇਸ਼ਕੇ ਦਾ ਰੋਣਾ ਜੇ ਲੋਕ ਪੱਖੀ ਗੱਲ ਕਰਦਾ, ਲੋਕ ਪੱਖੀ ਲੇਖਕ ਅਖਵਾਉਂਦਾ ਤੂੰ ਸੰਗਰੂਰ ਵੀ ਮਰਦਾ ਮਰਦਾ। ਲੋਕ ਪੱਖੀ ਲੇਖਕ ਅਖਵਾਉਂਦਾ ਸੰਗਰੂਰ ਵੀ ਤੂੰ ਮਰਦਾ। ਛੱਡ ਇਸ਼ਕੇ ਦਾ ਰੋਣਾ ਜੇ ਲੋਕ ਪੱਖੀ ਗੱਲ ਕਰਦਾ, ਲੋਕ ਪੱਖੀ ਗੱਲ ਕਰਦਾ।